ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਮੇਰਾ ਨਾਮ ਗੁਰਵਿੰਦਰ ਸਿੰਘ, ਪਿੰਡ ਚੱਕ ਬੁੱਢੇ ਸ਼ਾਹ, ਅ, ਬਲਾਕ ਗੁਰੂ ਹਰਸਹਾਏ, ਡਿਸਟ੍ਰਿਕਟ ਫਿਰੋਜ਼ਪੁਰ ਜੀ। ਆਪਣੇ ਇੱਥੇ ਅੱਜ ਨਿਊਜ਼ੀਵੀਡੂ ਕੰਪਨੀ ਦਾ ਸਟਾਲ ਲੱਗੀ ਸੀ, ਇਹ ਜਿਹੜੀ ਮਤਲਬ ਉਹਨਾਂ ਨੇ ਆਪਦਾ ਡਿਸਪਲੇ ਲਾਇਆ ਸੀ। ਲਾਸਟ ਈਅਰ ਆਪਾਂ ਤਿੰਨ ਏਕੜ ਮੱਕੀ ਜਿਹੜੀ ਇਹਨਾਂ ਦੀ ਲਾਈ ਸੀ ਤੇ ਕਾਫੀ ਚੰਗੇ ਨਤੀਜੇ ਹੋਣ ਤੋਂ ਬਾਅਦ ਤਕਰੀਬਨ ਮੇਰੀ ਫਾਰਮਿੰਗ ਹੈਗੀ ਚਾਲੀ ਏਕੜ ਦੀ, ਤੇ ਇਸ ਵਾਰੀ ਅਸੀਂ ਅੱਧਾ ਏਰੀਆ ਉਹਦੇ ਵਿੱਚੋਂ ਵੀਹ ਏਕੜ ਦੇ ਕਰੀਬ ਤੇਰਾਂ ਅਠਾਹਠ ਦਾ ਦਾਨਵੀਰ ਦਾ ਲਾਇਆ ਤੇ ਹੋਪ ਸੋ ਆ ਕਿ ਵਧੀਆ ਨਤੀਜੇ ਆਉਣਗੇ। ਤੇ ਛੱਲੀ ਜੋ ਵੀ ਇਹਨਾਂ ਦੀ ਡੈਮੋਨਸਟ੍ਰੇਸ਼ਨ ਆ, ਉਹਦੇ ਤੋਂ ਪਤਾ ਲੱਗਦਾ, ਦੂਜੀਆਂ ਵੈਰਾਈਟੀਜ਼ ਨਾਲ ਅਸੀਂ ਕਾਫੀ ਕੰਪੈਰੀਜ਼ਨ ਕੀਤਾ, ਉਹਦੇ ਤੋਂ ਬਾਅਦ ਇਹੀ ਲੱਗਾ ਕਿ ਮਤਲਬ ਇਹ ਇਹ ਸੈਗਮੈਂਟ ਦੀ ਜਿਹੜੀ ਇਹ ਮੱਕੀ ਆ, ਇਹ ਕਾਫੀ ਵਧੀਆ ਮਤਲਬ ਰਿਜ਼ਲਟ ਵੱਲ ਜਾਊਗੀ ਆਉਣ ਵਾਲੇ ਫਿਊਚਰ ਦੇ ਵਿੱਚ। ਅਜੇ ਵੀ ਕੁਝ ਸਾਡੀਆਂ ਮਿਸਮੈਨੇਜਮੈਂਟ ਹੋ ਸਕਦੀਆਂ ਜਿਹੜੀਆਂ ਇਸ ਵੈਰਾਈਟੀ ਦਾ ਝਾੜ ਉਹਨਾਂ ਪੋਟੈਂਸ਼ੀਅਲ ਯੀਲਡ ਤੱਕ ਨਾ ਲੈ ਕੇ ਅ, ਜਾਇਆ ਜਾ ਸਕੇ ਅਜੇ ਤੱਕ ਸਾਡੇ ਕੋਲੋਂ, ਪਰ ਨੈਕਸਟ ਈਅਰ ਅਸੀਂ ਹੋਰ ਇੰਪਰੂਵ ਕਰਕੇ ਆਪਦੇ ਆਪ ਨੂੰ ਤੇ ਇਹਨ- ਇਹਨੂੰ ਸ਼ਾਇਦ ਪੋਟੈਂਸ਼ੀਅਲ ਯੀਲਡ ਤੇ ਲੈ ਜਾਈਏ। ਤੇ ਜੋ ਇਹਦੀ ਦਿੱਖ ਆ, ਜੋ ਇਹਦੀ ਦਾਣੇ ਦੀ ਕੁਆਲਿਟੀ ਆ, ਜੋ ਇਹਦਾ ਪਕਾ ਆ, ਤੁਹਾਡੇ ਸਾਹਮਣੇ ਆ, ਤੇ ਫੁੱਲ ਛੱਲੀ ਬਹੁਤ ਖੂਬਸੂਰਤ ਬਣਦੀ ਆ ਤੇ ਮਾਰਕੀਟ ਦੇ ਵਿੱਚ ਕਾਫੀ ਵਧੀਆ ਵੈਲਿਊ ਮਿਲਦੀ ਆ। ਬਾਕੀ ਮੈਂ ਤਾਂ ਇਹੀ ਕਹਾਂਗਾ ਕਿ ਜਿਹੜੇ ਵੀ ਫਾਰਮਰ ਇਹਨੂੰ ਪਹਿਲੇ ਕੁਝ ਸਾਲਾਂ ਵਿੱਚ ਟਰਾਇਲ ਬੇਸਿਸ ਤੇ ਜ਼ਰੂਰ ਲਾਉਣ, ਬਾਅਦ ਦੇ ਵਿੱਚ ਚਲੋ ਜੋ ਵੀ ਉਹਦੇ ਰਿਵਿਊ ਹੋਣਗੇ ਉਸ ਦੇ ਉਸ ਦੇ ਅਕੋਰਡਿੰਗ ਉਹਨੂੰ ਵਧਾਇਆ ਜਾ ਸਕਦਾ। ਧੰਨਵਾਦ ਜੀ।